ਜੇ ਕੇਂਦਰ ਸਰਕਾਰ ਮੋਦੀ ਜੀ ਨਹੀਂ ਤੇਰੀ ਗੱਲ ਸੁਣਦੇ ਤਾਂ ਮਾੜਾ ਮੋਟਾ ਬੋਲ ਹੀ ਲੈ, ਕਿਤੇ ਗੁੰਮ ਨਿਕਲ ਜੂ ਅੰਦਰੋਂ ਔਰ ਬਾਹਰ ਆ ਬੈਠ ਕੇ ਲੋਕਾਂ ਦਾ ਰਿਜ਼ਾਈਨ ਕਰਕੇ ਤੂੰ ਲੋਕਾਂ ਚੱਲ ਬੱਚਾ। ਅੱਜ ਦਾ ਜਿਹੜਾ ਹੈਗਾ ਕੱਲਾ ਇਹਨੂੰ ਟਾਰਚ ਦਿਖਾ ਸੀ ਕਿ ਵੀ ਬੈਟਰੀ ਇੰਨੀ ਕੁ ਚੱਲਦੀ ਹੈ, ਬਾਕੀ ਜਿੱਦਣ ਚਾਨਣ ਹੋਊਗਾ ਤਾਂ ਤੈਨੂੰ ਪਤਾ ਲੱਗ ਜੂਗਾ ਕਿ ਅਗਲੀ ਵਾਰ ਜਦੋਂ ਆਵਾਂਗੇ ਇਹ ਤੋਂ ਵੀ ਆਊਗਾ। ਔਰ ਲਗਾਤਾਰ ਜਦ ਤੱਕ ਤੂੰ ਰਿਜ਼ਾਈਨ ਨਹੀਂ ਕਰਦਾ, ਲੋਕਾਂ ਦੀ ਕਿਸਾਨਾਂ ਦੀ ਬੁਲੰਦ ਆਵਾਜ਼ ਨਹੀਂ ਕਰਦਾ, ਉਨੀ ਦੇਰ ਤੱਕ ਅਸੀਂ ਟਿਕਣ ਨਹੀਂ ਦੇਵਾਂਗੇ, ਨਾ ਟਿਕਾਂਗੇ ਔਰ ਨਾ ਤੂੰ ਆਰਾਮ ਦੀ ਨੀਂਦ ਸੌ ਸਕੇਗਾ। ਤੇਰੇ ਮਨ 'ਚ ਕੋਈ ਮਾੜਾ ਮੋਟਾ ਦਰਦ ਹੈ ਤਾਂ ਉੱਠ ਕੇ ਬਾਹਰ ਆ ਤੇ ਰਿਜ਼ਾਈਨ ਕਰ, ਰਿਜ਼ਾਈਨ ਕਰਕੇ ਦੇਖ, ਸਾਨੂੰ ਇਹੋ ਜਿਹੀ ਕੋਈ ਮੰਗ ਕਰਕੇ ਦੇਖ, ਮੇਰੇ ਰੱਖ 2 ਮਿੰਟ ਤੱਕ ਐਮਐਲਏਸ਼ਿਪ ਮਾਰਾਂਗੇ ਭਗਾ ਕੇ, ਉਹ ਪਈ ਹੈਗੀ ਆ। ਗੱਲਾਂ ਨਾਲ ਨਹੀਂ ਹਕੀਕਤ ਹੁੰਦੀਆਂ, ਦਿਖਾਈਆਂ ਦਿੰਦੀਆਂ। ਸ਼ਹਿਰ ਦੇ ਵਿੱਚ ਕਹਿੰਦਾ 500 ਕਰੋੜ ਰੁਪਇਆ ਲਿਆ ਗਿਆ ਆ, ਤੇਰਾ ਪਿਆਦਿਆ ਜਾਂ ਪੁਲ ਤੇ ਖੜ ਕੇ ਕਹਿੰਦਾ 500 ਕਰੋੜ ਰੁਪਇਆ ਲੈ, ਦਿਖਾਵੇ 500 ਕਰੋੜ ਰੁਪਇਆ ਕਿੱਥੇ ਖਰਚਿਆ। ਸੜਕ ਤੇ ਖੜ ਕੇ ਜਾਂ ਪੁਲਾਂ ਤੇ ਖੜ ਕੇ ਲੀਡਰਸ਼ਿਪ ਨਹੀਂ ਹੁੰਦੀ। ਤੇਰੇ ਕਿਰਦਾਰ ਬਾਰੇ ਸਾਰਿਆਂ ਨੂੰ ਪਤਾ ਹੈਗਾ। ਤੂੰ ਇੱਥੇ ਕੀ ਪਰਚੀਆਂ ਫੜਦਾ ਰਿਹਾ, ਲੁੱਟਦਾ ਰਿਹਾ ਵਾ, ਤੂੰ ਕੀ ਕੋਈ ਗੱਲ ਕਰ ਦੇਗਾ? ਤੇਰੇ ਵਾਸਤੇ ਤਾਂ ਸਾਡਾ ਛੋਟੇ ਤੋਂ ਛੋਟਾ ਜਿਹਾ ਇਨਸਾਨ ਹੈ, ਵਰਕਰ ਹੈ, ਉਹੀ ਮਾਨ ਨਹੀਂ ਹੈਗਾ। ਤੂੰ ਬਾਹਰ ਆ ਕੇ ਨਿਕਲ ਕੇ ਗੱਲ ਕਰ ਕਿਤੇ। ਤੂੰ ਜਿਹੜਾ ਇੱਥੇ ਲੁਕ ਲੁਕ ਕੇ ਗੱਲਾਂ ਕਰਦਾ ਔਰ ਤੇਰੇ ਜਿਹੜੇ ਗੈਰ ਕਾਨੂੰਨੀ ਕੰਮ ਹੈਗੇ ਨੇ ਉਹ ਸਾਰਿਆਂ ਨੂੰ ਪਤਾ ਹੈਗਾ। ਔਰ ਤੂੰ ਧੋਕੇ ਕਹਿੰਦਾ ਪਰਚਾ ਦਰਜ ਨਹੀਂ ਕਰਿਆ, ਤੂੰ ਨਿਕਲ ਬਾਹਰ, ਤੈਨੂੰ ਦੂਜੇ ਲੋਟ ਹੀ ਨਜਿੱਠ ਲਵਾਂਗੇ, ਪਰਚੇ ਤਾਂ ਬਾਅਦ ਦੀ ਗੱਲ ਹੈ।
ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਕਿਸਾਨ ਵਿਰੋਧੀ ਆਰਡੀਨੈਂਸ ਅਤੇ ਉੱਤਰ ਪ੍ਰਦੇਸ਼ ਵਿੱਚ ਦਲਿਤ ਲੜਕੀ ਨਾਲ ਹੋਏ ਗੈਂਗਰੇਪ ਤੋਂ ਬਾਅਦ ਦੇਸ਼ ਵਾਸੀਆਂ ਦੇ ਨਾਲ-ਨਾਲ ਰਾਜਸੀ ਪਾਰਟੀਆਂ ਦਾ ਗੁੱਸਾ ਕੇਂਦਰ ਸਰਕਾਰ ਅਤੇ ਉੱਤਰ ਪ੍ਰਦੇਸ਼ ਸਰਕਾਰ ਤੇ ਫੁੱਟ ਰਿਹਾ ਹੈ, ਜਿਸ ਕਾਰਨ ਅੱਜ ਸਮੁੱਚਾ ਕਿਸਾਨ ਅਤੇ ਦਲਿਤ ਭਾਈਚਾਰਾ ਸੜਕਾਂ ਤੇ ਉਤਰ ਕੇ ਕੇਂਦਰ ਸਰਕਾਰ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ। ਜਿਸ ਦੇ ਚੱਲਦਿਆਂ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਆਰਡੀਨੈਂਸ ਬਿੱਲ ਦੇ ਵਿਰੋਧ ਅਤੇ ਉੱਤਰ ਪ੍ਰਦੇਸ਼ ਵਿਖੇ ਦਲਿਤ ਲੜਕੀ ਨਾਲ ਹੋਏ ਗੈਂਗਰੇਪ ਦੇ ਵਿਰੋਧ ਵਿੱਚ ਫਗਵਾੜਾ ਵਿਖੇ ਯੂਥ ਕਾਂਗਰਸ ਵੱਲੋਂ ਜ਼ਿਲ੍ਹਾ ਪ੍ਰਧਾਨ ਸੌਰਵ ਖੁੱਲਰ ਅਤੇ ਸ਼ਹਿਰੀ ਪ੍ਰਧਾਨ ਕਰਮਦੀਪ ਸਿੰਘ ਕੰਮਾ ਦੀ ਅਗਵਾਈ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਗੁਰੂ ਹਰਗੋਬਿੰਦ ਨਗਰ ਫਗਵਾੜਾ ਤੋਂ ਸ਼ੁਰੂ ਹੋ ਕੇ ਅਰਬਨ ਅਸਟੇਟ ਵਿਖੇ ਪਹੁੰਚਿਆ, ਜਿਸ ਵਿੱਚ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਯੂਥ ਕਾਂਗਰਸ ਵੱਲੋਂ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੇ ਘਰ ਦੇ ਬਾਹਰ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦਾ ਪੁਤਲਾ ਫੂਕਣ ਦਾ ਪ੍ਰੋਗਰਾਮ ਸੀ, ਪਰੰਤੂ ਫਗਵਾੜਾ ਪੁਲਿਸ ਵੱਲੋਂ ਕੀਤੇ ਗਏ ਸਖਤ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਯੂਥ ਕਾਂਗਰਸ ਦੇ ਵਰਕਰਾਂ ਨੂੰ ਅਰਬਨ ਅਸਟੇਟ ਨਹਿਰ ਦੇ ਨਜ਼ਦੀਕ ਹੀ ਰੋਕ ਦਿੱਤਾ ਗਿਆ, ਜਿੱਥੇ ਕਿ ਪੁਲਿਸ ਅਤੇ ਯੂਥ ਕਾਂਗਰਸੀ ਵਰਕਰਾਂ ਵਿਚਕਾਰ ਹਲਕੀ ਫੁਲਕੀ ਨੋਕ-ਝੋਕ ਵੀ ਹੋਈ।
ਜਿਸ ਤੋਂ ਬਾਅਦ ਯੂਥ ਕਾਂਗਰਸੀਆਂ ਵੱਲੋਂ ਰਸਤੇ ਵਿੱਚ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਜਿੱਥੇ ਕਿ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਿਸ਼ਾਨੇ ਸਾਧੇ, ਉੱਥੇ ਹੀ ਉਹਨਾਂ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜੋ ਕਿਸਾਨ ਵਿਰੋਧੀ ਬਿੱਲ ਲਾਗੂ ਕੀਤੇ ਗਏ ਨੇ, ਉਸ ਨੂੰ ਲੈ ਕੇ ਅੱਜ ਹਰ ਵਰਗ ਕੇਂਦਰ ਸਰਕਾਰ ਦਾ ਸਿਆਪਾ ਕਰ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਕੇਂਦਰ ਵਿੱਚ ਨਹੀਂ ਚੱਲਦੀ ਤਾਂ ਸੋਮ ਪ੍ਰਕਾਸ਼ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ ਵਿੱਚ ਆ ਜਾਵੇ। ਉਹਨਾਂ ਕਿਹਾ ਕਿ ਨਹੀਂ ਤਾਂ ਸਮੂਹ ਵਰਗ ਅਤੇ ਕਾਂਗਰਸ ਪਾਰਟੀ ਸੋਮ ਪ੍ਰਕਾਸ਼ ਦੀਆਂ ਰਾਤਾਂ ਦੀ ਨੀਂਦ ਇਸ ਤਰ੍ਹਾਂ ਖਰਾਬ ਕਰੇਗੀ ਕਿ ਉਹ ਰਾਤ ਨੂੰ ਸੁੱਤੇ ਪਏ ਉੱਠ ਕੇ ਪਾਣੀ ਮੰਗਣ ਲਈ ਮਜਬੂਰ ਹੋ ਜਾਣਗੇ।
ਫਗਵਾੜਾ ਵਿਖੇ ਯੂਥ ਕਾਂਗਰਸ ਦੇ ਪ੍ਰਧਾਨ ਸੌਰਵ ਭੁੱਲਰ ਜੀ, ਕੰਮਾ ਜੀ, ਪ੍ਰਧਾਨ ਸੱਲਨ ਜੀ ਅਤੇ ਉਹਨਾਂ ਦੀ ਜਿੰਨੇ ਵੀ ਉਹਨਾਂ ਦੇ ਆਫਿਸ ਬੇਅਰਰਸ ਹੈਗੇ, ਸਾਰੇ ਜਿੰਨੇ ਯੰਗ ਮੁੰਡੇ ਹੈਗੇ, ਸਾਰਿਆਂ ਨੇ ਹੀ ਕੇਂਦਰ ਸਰਕਾਰ ਦੀਆਂ ਨੀਤੀਆਂ ਔਰ ਖਾਸ ਕਰਕੇ ਖੇਤੀ ਸੰਬੰਧੀ ਜੋ ਇਹਨਾਂ ਨੇ ਕਾਨੂੰਨ ਲਿਆਂਦਾ ਹੈਗਾ, ਉਸ ਦੇ ਖਿਲਾਫ ਅੱਜ ਇੱਥੇ ਅਰਬਨ ਅਸਟੇਟ ਵਿਖੇ ਬੀਜੇਪੀ ਪਾਰਟੀ ਦਾ ਸਿਆਪਾ ਕਰਨ ਵਾਸਤੇ ਆਏ ਸੀਗੇ। ਔਰ ਇਸ ਵਿੱਚ ਆਪਾਂ ਸਾਰੇ ਦੇਖਦੇ ਹਾਂ ਕਿ ਅੱਜ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਯੂਥ ਔਰ ਨਿਰੋਲ ਜਿਹੜਾ ਯੂਥ ਇਹ ਫਗਵਾੜੇ ਦਾ ਸੀਗਾ, ਉਹਦੇ ਵਿੱਚ ਲੋਕਾਂ ਨੇ ਪਾਰਟਿਸਿਪੇਟ ਕੀਤਾ ਹੈਗਾ। ਪਰ ਮੇਨ ਇਹ ਕੇਂਦਰ ਸਰਕਾਰ ਤੱਕ ਇਹੀ ਪਹੁੰਚਾਉਣ ਦੀ ਹੈਗੀ ਹੈ ਕਿ ਉਹ ਦੇਖ ਲੈਣ ਕਿ ਲੋਕਾਂ ਦੇ ਮਨਾਂ ਵਿੱਚ ਇਹਨਾਂ ਦੇ ਪ੍ਰਤੀ ਕਿੰਨਾ ਰੋਸ ਹੈਗਾ। ਪਰ ਇਹ ਇੰਨੇ ਢੀਠ ਬੰਦੇ ਹੈਗੇ ਨੇ ਕਿ ਇੱਥੇ ਬੈਠੇ ਹੀ, ਅਰਬਨ ਅਸਟੇਟ ਬੈਠੇ ਜਾਂ ਜਿੱਥੇ ਵੀ ਬੈਠੇ ਹੋਣ, ਇਹਨਾਂ ਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਪੰਜਾਬ ਵਿੱਚ ਕੀ ਹੈ। ਹਜੇ ਵੀ ਰਿਪੋਰਟਾਂ ਇਹ ਭੇਜ ਰਹੇ ਜੀ ਪੰਜਾਬ ਤਾਂ ਕੁਛ ਹੈ ਹੀ ਨਹੀਂਗਾ, ਚੰਦ ਲੋਕ ਕੁਛ ਕਰ ਰਹੇ ਹੈਗੇ ਨੇ। ਪਰ ਹਰ ਰੋਜ਼ ਜਾਣਦੇ ਆ ਕਿ ਪਿਛਲੇ 1.5-2 ਮਹੀਨਿਆਂ ਵਿੱਚ ਜਿਹੜਾ ਹੈਗਾ ਲੋਕਾਂ ਨੇ ਜਿਹੜਾ ਹੈਗਾ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਬੇਸ਼ੱਕ ਜੋ ਦਲਿਤ ਹੈਗਾ ਭਾਈਚਾਰਾ, ਬੇਸ਼ੱਕ ਜੋ ਆੜ੍ਹਤੀ ਹੈਗੇ ਨੇ, ਬੇਸ਼ੱਕ ਜੋ ਕਿਸਾਨ ਭਰਾ ਹੈਗੇ ਨੇ, ਬੇਸ਼ੱਕ ਹੋਰ ਜਥੇਬੰਦੀ ਹੈਗੀਆਂ, ਸਾਰੀਆਂ ਨੇ ਹੀ ਰੋਜ਼ ਕੋਈ ਨਾ ਕੋਈ ਚਾਰ ਜਾਂ ਪੰਜ ਪੰਜ ਧਰਨੇ ਲੱਗਦੇ ਹੈਗੇ ਨੇ ਔਰ ਇਸੇ ਜਗ੍ਹਾ ਤੇ ਆ ਕੇ ਇੱਥੇ ਬੀਜੇਪੀ ਸਰਕਾਰ ਦਾ ਸਿਆਪਾ ਕਰਦੇ ਹੈਗੇ ਨੇ, ਕਿਉਂਕਿ ਸਾਰਿਆਂ ਨੂੰ ਉਮੀਦ ਹੈ ਕਿ ਜੋ ਅਰਬਨ ਅਸਟੇਟ ਦੇ ਵਿੱਚ ਸਾਡੇ ਮੰਤਰੀ ਜੀ ਬੈਠੇ ਹੈਗੇ ਨੇ, ਪਤਾ ਨਹੀਂ ਇੱਥੇ ਬਹਿੰਦੇ ਵੀ ਹੈ ਕਿ ਜਾਂ ਨਹੀਂ ਰਹਿੰਦੇ ਜਾਂ ਆਉਂਦੇ ਕਿ ਨਹੀਂ ਆਉਂਦੇ ਹੈਗੇ ਨੇ, ਪਰ ਉਹਨਾਂ ਤੱਕ ਇਹ ਆਵਾਜ਼ ਪਹੁੰਚ ਸਕੇ, ਉਹ ਪਹੁੰਚਾ ਸਕਣ ਕੇਂਦਰ ਸਰਕਾਰ ਤੱਕ ਕਿ ਇਹ ਜੇ ਲੋਕਾਂ ਦੀਆਂ ਜਿਹੜਾ ਰੋਸ ਮੁਜ਼ਾਹਰਾ ਹੈਗਾ, ਇਹ ਇਕੱਲਾ ਕੋਈ ਚੰਦ ਬੰਦਿਆਂ ਦਾ ਨਹੀਂ, ਇਹ ਸਾਰਾ ਪੰਜਾਬ ਹੈਗਾ। ਔਰ ਪੰਜਾਬ ਦੇ ਵਾਸੀਆਂ ਨੇ ਇਹ ਪ੍ਰਣ ਕੀਤਾ ਹੋਇਆ ਹੈਗਾ ਕਿ ਜਦ ਤੱਕ ਇਹ ਕਾਨੂੰਨ ਵਾਪਸ ਨਹੀਂ ਲੈਂਦੇ ਹੈਗੇ, ਉਦ ਤੱਕ ਟਿਕ ਕੇ ਨਹੀਂ ਬੈਠਣਗੇ। ਇਸ ਕਰਕੇ ਇਹਨਾਂ ਨੂੰ ਚਾਹੀਦਾ ਹੈਗਾ ਕਿ ਜਾਂ ਤਾਂ ਇਹ ਆਪਣੀ ਜਿਹੜੀ ਆਵਾਜ਼ ਹੈ ਮੋਦੀ ਸਰਕਾਰ ਤੱਕ ਪਹੁੰਚਾ ਦੇਣ, ਕਿਉਂਕਿ ਇਹ ਵਿੱਚ ਉਹਦੇ ਮੰਤਰੀਗਣ ਹੈਗੇ। ਜੇਕਰ ਨਹੀਂ ਪਹੁੰਚਾਏ ਜਾਂਦੇ, ਜੇ ਇਹਨਾਂ ਦੀ ਆਵਾਜ਼ ਨਹੀਂ ਸੁਣਦੀ, ਜਾਂ ਜਿਵੇਂ ਲੋਕੀ ਕਹਿੰਦੇ ਹੈਗੇ ਇਹਨਾਂ ਦੀ ਸਰਕਾਰ ਦੇ ਵਿੱਚ ਕੋਈ ਮੰਤਰੀ ਨਹੀਂ ਹੈ, ਸਾਰੇ ਸੰਤਰੀ ਹੈਗੇ, ਇਕੱਲੇ ਮੋਦੀ ਹੈ ਜਿਹੜਾ ਬੰਦਾ ਆਪਦੀ ਦਿੱਟ ਚਲਾਉਂਦਾ ਹੈਗਾ। ਇਸ ਕਰਕੇ ਜੇਕਰ ਇਹਨਾਂ ਦੀ ਆਵਾਜ਼ ਨਹੀਂ ਸੁਣਦਾ ਹੈ ਤਾਂ ਚੁੱਪਚਾਪ ਜਿਹੜੇ ਕਿਸਾਨ ਜਥੇਬੰਦੀਆਂ ਦੇ ਨਾਲ ਆ ਜਾਣ, ਸਾਰਿਆਂ ਦੇ ਕਿਸਾਨਾਂ ਦਾ ਦੁੱਖ ਦਰਦ ਸਮਝ ਕੇ ਦੂਰ ਉਹਨਾਂ ਦਾ ਦਰਦ ਸਮਝਦੇ ਹੋਏ ਇਹਨਾਂ ਨੂੰ ਚਾਹੀਦਾ ਹੈ ਕਿ ਰਿਜ਼ਾਈਨ ਕਰ ਦੇਣ, ਰਿਜ਼ਾਈਨ ਕਰਕੇ ਘਰ ਬੈਠਣ ਆਰਾਮ ਨਾਲ, ਜੇ ਲੋਕਾਂ ਨੇ ਤਾਂ ਜੋ ਲੋਕਾਂ ਵਿੱਚ ਇਹ ਤਾਂ ਹੈ ਕੱਲ੍ਹ ਨੂੰ ਪੰਜਾਬ ਵਿੱਚ ਮੂੰਹ ਦਿਖਾਉਣ ਜੋਗੇ ਤਾਂ ਰਹਿ ਜਾਈਏ।
ਉਧਰ ਯੁਵਾ ਮੋਰਚਾ ਫਗਵਾੜਾ ਦੇ ਪ੍ਰਧਾਨ ਕਰਮਦੀਪ ਸਿੰਘ ਕੰਮਾ ਨੇ ਜਿੱਥੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਸਮੂਹ ਯੂਥ ਵਰਕਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਕੇਂਦਰ ਸਰਕਾਰ ਨੇ ਕਿਸਾਨ ਵਿਰੋਧੀ ਬਿੱਲ ਵਾਪਸ ਨਾ ਲਿਆ ਤਾਂ ਸਾਰਾ ਯੂਥ ਭਾਜਪਾ ਮੰਤਰੀਆਂ ਦੇ ਘਰਾਂ ਦੇ ਬਾਹਰ ਮਰਨ ਵਰਤ ਤੇ ਬੈਠੇਗਾ। ਜੇਕਰ ਫਿਰ ਵੀ ਕੋਈ ਹੱਲ ਨਾ ਨਿਕਲਿਆ ਤਾਂ ਸਾਰਾ ਯੂਥ ਦਿੱਲੀ ਜਾ ਕੇ ਇੱਟ ਨਾਲ ਇੱਟ ਖੜਕਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਜਾਣਦੇ ਆ, ਅੱਜ ਅਸੀਂ 5 ਤਰੀਕ ਨੂੰ ਪੂਰੇ ਸਾਡੇ ਯੂਥ ਕਾਂਗਰਸ ਫਗਵਾੜਾ ਵੱਲੋਂ ਸਾਡੀ ਸਾਰੀ ਫਗਵਾੜੇ ਟੀਮ ਨੇ ਅੱਜ ਸੋਮ ਪ੍ਰਕਾਸ਼ ਸੈਂਟਰ ਮਿਨਿਸਟਰ ਜੀ ਦੀ ਕੋਠੀ ਦਾ ਘਿਰਾਓ ਕੀਤਾ ਸੀ ਤੇ ਉਹਨਾਂ ਦਾ ਪੁਤਲਾ ਫੂਕਿਆ। ਅੱਜ ਮੈਂ ਪਹਿਲਾਂ ਸਾਰੇ ਜਿੰਨੇ ਮੇਰੇ ਭਰਾ ਅੱਜ ਆਏ ਨੇ ਯੂਥ ਦੇ, ਸਾਰਿਆਂ ਦਾ ਧੰਨਵਾਦ ਕਰਦਾ ਦਿਲੋਂ। ਤੇ ਦੂਜੀ ਗੱਲ, ਜਿਵੇਂ ਕਿ ਤੁਹਾਨੂੰ ਪਤਾ ਹੈ, ਜਿਹੜਾ ਕੀ ਹੈ ਕੇਂਦਰ ਸਰਕਾਰ ਪੰਜਾਬ ਦੇ ਜਿੰਨੇ ਵੀ ਸਾਡੇ ਕਿਸਾਨਾਂ ਨਾਲ ਸਾਰਿਆਂ ਧੱਕਾ ਕਰ ਰਹੀ ਆ। ਅਸੀਂ ਅੱਜ ਉਹਨੂੰ ਚੇਤਾਵਨੀ ਦਿੰਦੇ ਆ ਕਿ ਇਹ ਆਪਣਾ ਬਿੱਲ ਤੁਸੀਂ ਇਹਨੂੰ ਅਸੀਂ ਪੰਜਾਬ 'ਚ ਲਾਗੂ ਨਹੀਂ ਕਰਨ ਦੇਵਾਂਗੇ, ਕਿਉਂਕਿ ਤੁਹਾਨੂੰ ਪਤਾ ਹੋਰ ਵੀ ਦੇਸ਼ ਦੇ ਕਿੰਨੇ ਇਸ ਵੇਲੇ ਮਸਲੇ ਲਈ ਭਖੇ ਹੋਏ ਨੇ। ਚਾਈਨਾ ਪੂਰੇ ਇੰਡੀਆ ਵਿੱਚ ਕਬਜ਼ਾ ਕਰਨ ਨੂੰ ਫਿਰਦਾ ਆ ਤੇ ਮੋਦੀ ਜੀ ਉਹ ਚੀਜ਼ਾਂ ਛੱਡ ਕੇ ਇੱਕ ਕਿਸਾਨਾਂ ਦੁਆਲੇ ਲੱਗੇ ਹੋਏ ਨੇ। ਤੇ ਮੈਂ ਇਹਨਾਂ ਨੂੰ ਇੱਕ ਵਾਰਨਿੰਗ ਦਿੰਦਾ ਆ ਤੇ ਜੇ ਇਹ ਚੀਜ਼ਾਂ ਤੋਂ ਹਜੇ ਤੱਕ ਪਿੱਛੇ ਨਾ ਹਟੇ, ਇਹਨਾਂ ਨੇ ਬਿੱਲ ਦੇ ਵਿੱਚ ਸੰਸ਼ੋਧਨ ਨਾ ਕੀਤਾ, ਤਾਂ ਅਸੀਂ ਸਾਰਾ ਸਾਡਾ ਯੂਥ ਰਲ ਕੇ ਇਹਨਾਂ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਬਾਹਰ ਅਸੀਂ ਮਰਨ ਵਰਤ ਤੇ ਬੈਠਾਂਗੇ ਤੇ ਜੇ ਸਾਨੂੰ ਲੋੜ ਪਈ ਅਸੀਂ ਦਿੱਲੀ ਜਾ ਕੇ ਇੱਟ ਨਾਲ ਇੱਟ ਖੜਕਾ ਦਾਂਗੇ।